ਤੈਨੂੰ ਪ੍ਰਣਾਮ ਹੈ ਭਰਾਵਾ, ਪਕੜਾ ਹੋ ਗਿਆ ਜੋ
ਝੋਟੇ ਬਾਈ ਤੇ
ਆ ਮੇਰੇ ਉਹ ਯਾਰ।
ਆਇਆ ਰੋਮੀ ਨਾਂ ਦੀ ਖੱਚ ਨੂੰ ਕਹਿਣਾ ਵੀ ਗੱਲ ਸੁਣ ਲਾ ਮੇਰੀ, ਟੋਪੇ ਆਏ ਆ, ਮੇਰੇ ਬਾਰੇ ਬਕਵਾਸ ਕਰਨ ਦੀ ਕੋਈ ਲੋੜ ਨਹੀਂ। ਚਾਰ ਤੇਰੇ ਸਿਰ ਤੇ ਵਾਲ ਆ, ਮੈਂ ਮਾਰ ਮਾਰ ਕੇ ਜੁੱਤੀਆਂ ਉਹ ਵੀ ਝਾੜ ਦੇਣੀਆਂ ਤੈਨੂੰ, ਮੈਂ ਦੱਸਤੀ ਗੱਲ।
ਹਾਂਜੀ ਦੋਸਤੋ, ਜੇਲ੍ਹ ਦੇ ਵਿੱਚ ਜੋ ਵੀ ਭਾਨੇ ਸਿੱਧੂ ਉੱਪਰ ਤਸ਼ੱਦਦ ਹੋਇਆ, ਉਸ ਬਾਰੇ ਭਾਨੇ ਸਿੱਧੂ ਨੇ ਆਪਣੀ ਰਿਹਾਈ ਤੋਂ ਬਾਅਦ ਪ੍ਰੈਸ ਕਾਨਫਰੰਸ ਦੇ ਰਾਹੀਂ ਵੀ ਦੱਸਿਆ। ਪਰ ਦੋਸਤੋ, ਸੋਸ਼ਲ ਮੀਡੀਆ ਤੇ ਕੁਝ ਲੋਕ ਜੋ bhana sidhu lakha sidhana ਦਾ ਵਿਰੋਧ ਕਰਦੇ ਨੇ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਭਾਨੇ ਸਿੱਧੂ ਉੱਪਰ ਜੇਲ੍ਹ ਦੇ ਵਿੱਚ ਕੋਈ ਵੀ ਤਸ਼ੱਦਦ ਨਹੀਂ ਹੋਇਆ ਤੇ ਲਗਾਤਾਰ ਸੋਸ਼ਲ ਮੀਡੀਆ ਤੇ ਭਾਨੇ ਸਿੱਧੂ ਦਾ ਵਿਰੋਧ ਵੀ ਕਰ ਰਹੇ ਨੇ। ਤੇ ਹੁਣ ਦੋਸਤੋ, bhana sidhu ਦੇ ਕੋਲ parwinder singh jhotta ਪਹੁੰਚੇ ਨੇ ਤੇ ਉਹਨਾਂ ਨੇ ਦੱਸਿਆ ਕਿ ਕਿਵੇਂ ਭਾਨੇ ਸਿੱਧੂ ਉੱਪਰ ਤਸ਼ੱਦਦ ਹੋਇਆ ਤੇ ਜੋ ਵੀ ਸੋਸ਼ਲ ਮੀਡੀਆ ਤੇ ਭਾਨੇ ਸਿੱਧੂ ਦਾ ਵਿਰੋਧ ਕਰਦੇ ਨੇ, ਉਹਨਾਂ ਨੂੰ ਭਾਨੇ ਸਿੱਧੂ ਦੇ ਦੋਸਤ raftar rai ਨੇ ਜਵਾਬ ਦਿੱਤਾ ਹੈ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਆਇਆ ਪਰਿਵਾਰੀ, ਆ ਜਾਓ, ਆਇਆ ਮੁੰਨੀ, ਆ ਜਾਓ ਸਾਰੇ, ਆ ਜਾਓ, ਆਜੋ ਸਾਰੇ, ਆਜੋ ਲਾਂਗੜੇ, ਆ ਜਾਓ, ਆਇਆ ਤਾਂ ਤੂੰ ਵੀ ਆ ਜਾ, ਆ ਜਾਓ।
ਸਾਰੇ ਜਣੇ ਇੱਧਰ ਨੂੰ ਆ ਜਾਓ। ਆ ਜਾ ਮੁੰਨੀ,
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਤੈਨੂੰ ਪ੍ਰਣਾਮ ਹੈ ਭਰਾਵਾ, ਪਕੜਾ ਹੋ ਗਿਆ ਜੋ
ਝੋਟੇ ਬਾਈ ਤੇ ਮੈਂ
ਆ ਮੇਰੇ ਉਹ ਯਾਰ ਆ ਲਾ ਉਰੇ ਆ, ਤੈਨੂੰ ਹੁਣ ਭੈਣ ਦੇ ਮਰਾ ਗਿਆ। ਅਸੀਂ ਆ ਕੋਟਾਂ ਕੱਟਾਂ ਨੂੰ ਆਪਾਂ ਮਾਂ ਚੋਦਾਂ।
ਨਹੀਂ, ਮੈਂ ਮਾੜਾ ਜਿਹਾ ਜਿਹੜੀ ਗੱਲ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਹਨਾ, ਮੈਂ ਉਹ ਕਹਿਣੀ ਆ ਵੀ ਯਾਰ ਸਭ ਤੋਂ ਪਹਿਲਾਂ ਤਾਂ ਸ਼ੁਕਰਾਨਾ ਦੇਖ ਜਿਸ ਪ੍ਰਮਾਤਮਾ ਨੇ ਸਾਨੂੰ ਜਨਮ ਦਿੱਤਾ, ਸਾਰੇ ਮਨੁੱਖਾਂ ਨੂੰ ਮੈਂ ਉਹਦਾ ਕਰਦਾ ਹੁੰਨਾ, ਅਕਾਲ ਪੁਰਖ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਫੇਰ ਮੈਂ ਜਿਹੜੇ ਲੋਕ ਸਾਡੇ ਭਰਾ ਨੇਗੇ ਜਿੰਨੇ ਵੀ, ਹੁਣ ਪਰਮਿੰਦਰ ਮੇਰੇ ਨਾਲ ਖੜਾ ਝੋਟਾ ਹਨਾ, ਮੇਰਾ ਵੀਰ ਮੇਰਾ ਪਰਮਿੰਦਰ, ਇਹ ਜੀ ਕਰਦਾ ਵੀ ਯਾਰ ਮੈਂ ਇਕੱਲੇ ਇਕੱਲੇ ਬੰਦੇ ਦੇ ਤੇਰੀ ਸੌ ਪੈਰੀ ਹੱਥ ਲਾ ਕੇ ਆਵਾਂ ਯਾਰ ਹਨਾ, ਹਨਾ।
ਕਿਸੇ ਦੇ ਪੈਰੀ ਹੱਥ ਲਾਉਣ ਦੀ ਲੋੜ ਨਹੀਂ, ਤੇਰੇ ਕੰਮ ਹੀ ਇੰਨੇ ਤਕੜੇ ਨੇ।
ਹਾਂ ਹਾਂ
ਗੁਰੂ ਗ੍ਰੰਥ ਸਾਹਿਬ ਨੂੰ ਅੱਜ ਤੋਂ ਛੇਤੀ ਅੰਮ੍ਰਿਤ ਗੁਰਸਿੱਖ ਸਿੰਘ ਬਣਾ। ਹੁਣ ਤਾਂ ਪਹਿਲਾਂ ਜਿਹੜੇ ਲੋਕ ਸਾਲੇ ਗਲਤ ਬੋਲਦੇ ਨੇ, ਮੇਰਾ ਵੀ ਅਤੀਤ ਬਥੇਰਾ ਛਾਣਦੇ ਨੇ, ਭਾਨੇ ਦਾ ਅਤੀਤ ਬਥੇਰਾ ਛਾਣਦੇ ਨੇ, ਭਾਸ਼ਾ ਸਾਨੂੰ ਉਹ ਆਉਂਦੀ ਹੈ ਗੱਲ ਕਰ ਅਸੀਂ ਵਰਤਦੇ ਨਹੀਂ।
ਹੂੰ ਹੂੰ
ਸੋ ਬਾਈ ਅਗਲੇ ਦੇ ਕੰਮਾਂ ਬਣੀ ਦੇਖ ਲਿਆ ਕਰੋ, ਅਗਲੇ ਨੇ ਕਿੰਨਾ ਕੁਛ ਵਾਪਸ ਕਰਾਇਆ। ਚਲੋ ਤਾਂ ਗੱਲਾਂ ਕੋਈ ਗੱਲ ਨਹੀਂ, ਭੌਂਕੇ ਜਾਂਦੇ।
ਨਹੀਂ, ਇਹ ਇਹ ਕੀ ਹੋਇਆ ਪਰਮਿੰਦਰ, ਮੈਂ ਤੈਨੂੰ ਗੱਲ ਆਖਦਾ, ਇਹ ਵੀ ਗੱਲ ਕਰਨੀ ਵਾਜਬ ਆ। ਜਦੋਂ ਦਾ ਮੈਂ ਗੁਰੂ ਮਹਾਰਾਜ ਦੇ ਲੜ ਲੱਗ ਗਿਆ, ਹੁਣ ਇਹ ਹਿਸਾਬ ਲਾ ਲਾ, ਚਲੋ ਜਿੰਨ ਤੂੰ ਇਹ ਹਿਸਾਬ ਲਾ ਲਾ ਵੀ ਦੋ ਡੇਢ ਤੋਂ ਦੋ ਘੰਟੇ ਮੇਰੇ ਨਿਤਨੇਮ ਦੇ ਨੇਗੇ ਭਜਨ ਬੰਦਗੀ ਦੇ ਸਿਮਰਨ ਦੇ ਹਨਾ, ਉਸ ਨੇ ਮੈਨੂੰ ਪ੍ਰਤੱਖ ਕਲਾ ਵਰਤਾਈ, ਲੋਕਾਂ ਦੇ ਵਿੱਚ ਆ ਕੇ ਵਸਿਆ।
ਹਾਂ ਹਾਂ ਹਾਂ
ਲੋਕਾਂ ਨੇ ਇਹ ਹਿਸਾਬ ਲਾ ਲਾ ਵੀ ਲੋਕਾਂ ਦਾ ਤਾਂ ਆਪਾਂ ਦੇਣਾ ਹੀ ਨਹੀਂ ਦੇ ਸਕਦੇ ਪੰਜਾਬ ਦੇ ਦਾ ਹਨਾ ਯਾਰ, ਜਿੱਥੇ ਆਪਾਂ ਨੂੰ ਪਹੁੰਚਾਤਾ ਸੀ ਸਰਕਾਰਾਂ ਨੇ, ਉੱਥੋਂ ਨਾ ਨਿਕਲਣਾ ਮੁਸ਼ਕਲ ਬਹੁਤ ਸੀਗਾ ਹੈ।
ਹਾਂ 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 ਨਾ ਨਾ ਕੋਈ ਨਿਕਲਣ ਵਾਲੀ। ਹਾਂ
ਜੋ ਕੁਛ ਇਹ ਤੈਨੂੰ ਪਤਾ ਕਰੇ ਨੇ, ਆਪਣਾ ਤੇਰਾ ਸਾਥ ਦਿੱਤਾ ਲੋਕਾਂ ਨੇ, ਮੇਰਾ ਸਾਥ ਦਿੱਤਾ, ਪਰ ਹੁਣ ਆਪਣੀ ਜ਼ਿੰਮੇਵਾਰੀ ਜਿਹੜੀ ਉਹ ਵੱਡੀ ਬਣ ਗਈ ਵੀ ਆਪਾਂ ਯਾਰ ਵੀ ਆਪਾਂ ਯਾਰ ਆਪਾਂ ਉਹ ਸਿੰਘਾਂ ਦਾ ਵੀ ਸਾਥ ਦਈਏ, ਬੰਦੀ ਸਿੰਘਾਂ ਦਾ ਵੀ ਸਾਥ ਦਈਏ, ਅਠਾਈ ਅਠਾਈ ਸਾਲ ਤੋਂ ਜਿਹੜੇ ਜੇਲ੍ਹਾਂ 'ਚ ਬੈਠੇ ਨੇਗੇ, ਡਿਬਰੂਗੜ੍ਹ ਦੇ ਜੇਲ੍ਹਾਂ 'ਚ ਬੈਠੇ ਨੇਗੇ, ਉਹਨਾਂ ਲਈ ਆਪਾਂ ਕੁਛ ਸਾਡੀ ਜ਼ਿੰਮੇਵਾਰੀ ਵੱਡੀ ਬਣ ਗਈ ਵੀ ਅਸੀਂ ਕੁਝ ਕਰੀਏ ਉਹਨਾਂ ਲਈ।
ਹਾਂ ਹਾਂ ਆਪਾਂ ਉਹ ਬੰਦੀ ਸਿੰਘਾਂ ਸਾਥ ਦਈਏ ਹੁਣ ਇਕੱਠੇ ਹੋ ਕੇ ਹਾਂ ਕਰੀਏ ਗੱਲ। ਹਾਂ ਅੱਛਾ ਭਾਨੇ, ਇੱਕ ਗੱਲ ਹੋਰ, ਇੱਕ ਗੱਲ ਹੋਰ।
ਹੁਣ ਹੁਣ ਉਹਨਾਂ ਲਈ ਉਹਨਾਂ ਲਈ ਕੋਈ ਨਾ ਕੋਈ ਆਪਾਂ ਰਲ ਮਿਲ ਕੇ ਸਿਰ ਜੋੜ ਕੇ, ਜਿਹੜੀ ਮੇਰੀ ਤੁਹਾਨੂੰ ਮੈਂ ਮੇਨ ਗੱਲ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣੀ ਹੈ ਨਾ ਅਸੀਂ ਵੀਰ ਬਣ ਕੇ ਅਸੀਂ ਇੱਕ ਦੂਸਰੇ ਦੇ ਪ੍ਰਤੀ ਕਿੰਤੂ ਪਰੰਤੂ ਕਰਨ ਛੱਡਦੇ। ਸਾਡੀਆਂ ਬੈਰੀ ਕੌਣ ਨੇ? ਸਾਡਾ ਸਾਡੇ ਦੁਸ਼ਮਣ ਨੇ ਸਰਕਾਰਾਂ, ਸਾਰੇ ਸਟੇਟ ਜਿਹੜੇ ਸਾਡੇ ਲੀਡਰ ਨੇਗੇ, ਰਾਜਕਰਤਾ, ਸਾਡੇ ਦੁਸ਼ਮਣ ਉਹ ਨੇਗੇ।
ਸਟੇਟ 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 ਸਿੱਧਮ ਸਿੱਧੀ, ਰਾਜਕਰਤਾ ਰਾਜਕਰਤਾ।
ਅਸੀਂ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ, ਮੈਂ ਹੁਣ ਪਰਮਿੰਦਰ ਹਸਪਤਾਲ ਜਾ, ਮੈਂ ਤੋਂ ਬੋਲਿਆ ਜਾਂ ਚੰਗੀ ਤਰ੍ਹਾਂ ਜਾਂਦਾ ਨਹੀਂ, ਪਰ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਪੰਜਾਬ ਦੇ ਲੋਕੋ, ਕੋਈ ਨਾ, ਮੈਂ ਇੱਕੋ ਹੀ ਗੱਲ ਕਹਿਣਾ ਮੇਰੇ ਪੰਜਾਬ ਦੇ ਲੋਕਾਂ ਨੂੰ, ਅਸੀਂ ਇੱਕ ਦੂਸਰੇ ਪ੍ਰਤੀ ਛੱਡ ਦਈਏ ਵੀਰ ਬਣ ਕੇ, ਅਸੀਂ ਦੁਸ਼ਮਣ ਅਸਲੀ ਪਛਾਣ ਲਈਏ।
ਹੂੰ ਹਾਂ, ਪਿੱਛੇ ਰਹਿ ਤੂੰ, ਇੱਥੇ ਉੱਤੇ ਰਹਿ, ਤੈਨੂੰ ਠੰਡ ਲੱਗ ਜੂ।
ਸਾਨੂੰ ਮੈਨੂੰ ਇਹ ਚੀਜ਼ ਦਾ ਪਤਾ, ਮੈਂ ਵੱਡੇ ਵੱਡੇ ਅਫਸਰਾਂ ਨਾਲ ਮੈਂ ਜੋ ਕੁਝ ਵੇਚ ਕੇ ਆਇਆ ਵੀ ਸਾਨੂੰ ਕਿਵੇਂ ਲੋਕ ਇਹ ਪਾੜਦੇ ਨੇ। ਇਹ ਗੱਲ ਛੱਡ ਦਿਓ, ਇਕੱਠੇ ਹੋ ਕੇ ਜਿਹੜੀ ਆਪਾਂ ਜਿਹੜੀ ਸਾਡੀ ਬਾਈ ਪਰਮਿੰਦਰ ਨੇ ਜੋ ਨਸ਼ੇ ਖਿਲਾਫ ਮੈਂ ਗੱਲ ਕਹਿਣਾ ਉਹਨਾਂ, ਮੈਂ ਹਿੱਕ ਠੋਕ ਕੇ ਗੱਲ ਕਹਿਣਾ, ਜੇ ਅੱਜ ਪੰਜਾਬ ਦੇ ਵਿੱਚ ਨਸ਼ੇ ਦੀ ਠੱਲ ਪਈ ਹੈ, ਕੋਈ ਸਰਕਾਰਾਂ ਕਰਕੇ ਨਹੀਂ ਪਈ, ਇਹ ਬੰਦੇ ਕਰਕੇ, ਦੀ ਟੀਮ ਕਰਕੇ ਆ ਸਾਰੇ ਤੁਸੀਂ ਖੜੇ ਹੋ, ਇਹਦੇ ਕਰਕੇ ਨਸ਼ੇ ਦੀ ਠੱਲ ਪਈ ਹੈ। ਪੰਜਾਬ ਦੇ ਲੋਕ ਇਹ ਤੁਸੀਂ ਪਛਾਣ ਲਓ ਇਹ ਚੀਜ਼ ਨੂੰ, ਜੇ ਕੁਝ ਪੰਜਾਬ ਦੇ ਵਿੱਚ ਚੱਲ ਰਿਹਾ ਸੀ ਆਪਾਂ ਉਹ ਸਾਰੇ ਪੰਜਾਬ ਦੇ ਨੌਜਵਾਨ ਆ। ਹੁਣ ਜਿਵੇਂ ਤੁਸੀਂ ਸਾਨੂੰ ਸਤਿਕਾਰ ਕਰਦੇ ਹੋ, ਸਾਡੀ ਜ਼ਿੰਮੇਵਾਰੀ ਵੱਧ ਗਈ। ਜਿਵੇਂ ਪਰਮਿੰਦਰ ਬਾਈ ਨੇ ਕਿਹਾ, ਬੰਦੀ ਸਿੰਘਾਂ ਲਈ ਜਿਹੜੇ ਸਾਡੇ ਡਿਬਰੂਗੜ੍ਹ ਦੇ ਵਿੱਚ ਸਾਡੇ ਨੌਜਵਾਨ ਬੈਠੇ ਨੇਗੇ, bhai amritpal ਵਰਗੇ ਜਿੰਨੇ ਵੀ ਸਾਡੇ ਭਰਾ ਉੱਥੇ ਜੇਲ੍ਹ 'ਚ ਬੈਠੇ ਨੇਗੇ, ਉਹਦੇ ਲਈ ਹੁਣ ਆਪਾਂ ਕੁਛ ਨਾ ਕੁਛ ਸਿਰ ਜੋੜ ਕੇ ਵਿਚਾਰ ਕੇ ਸੋਚੀਏ ਵੀ ਅਸੀਂ ਕਰਨਾ ਕਿਵੇਂ ਆ ਤਾਂ ਕਿਵੇਂ ਕਰੀਏ।
ਲੈ ਭਾਨੇ, ਹੁਣ ਦੋ ਗੱਲਾਂ ਮੈਨੂੰ ਕਰਨ ਦੇ।
ਹਾਂ,
ਬਾਲੇ ਕਹਿੰਦੇ ਸੀ ਨਾ ਵੀ ਭਾਨੇ ਨਾਲ ਤਸੀਹੇ ਨਹੀਂ ਹੋਏ, ਤਸੱਦਦ ਨਹੀਂ ਹੋਏ। ਪਹਿਲਾਂ ਤਾਂ ਤਿੰਨ ਮਹੀਨੇ ਪੁਰਾਣਾ ਮੈਂ ਐ, ਮੈਂ ਦੱਸਦਾ ਮੇਰੇ ਨਾਲ ਕੀ ਕੁਛ ਹੋਇਆ, ਮੈਂ ਦੱਸਿਆ ਹੋਇਆ। ਮੈਨੂੰ ਘਰੋਂ ਚੱਕ ਕੇ ਲਗੇ, ਮੇਰੀ ਮਾਂ ਨੂੰ ਧੱਕੇ ਮਾਰੇ, ਮੇਰੇ ਪਿਓ ਨੂੰ ਧੱਕੇ ਮਾਰੇ, ਮੇਰੇ ਬੱਚੇ ਡਰ ਗਏ, ਮੇਰੀ ਸਿੰਘਣੀ ਨੂੰ ਥਾਣੇ ਚ ਲਿਜਾ ਕੇ ਉਹ ਹੌਲਦਾਰ ਨੇ ਨੰਗਲ ਵਾਲੇ ਨੇ ਮੇਰੇ ਇੱਥੋਂ ਮਰੋੜੇ ਦਿੱਤੇ, ਮੇਰੇ ਮੈਡੀਕਲ ਕਰਵਾ ਕੇ ਮੁੱਕੇ ਮਾਰੇ, ਹੋਰ ਬਥੇਰਾ ਕੁਛ ਕਰਿਆ, ਮੈਨੂੰ ਗਾਲਾਂ ਕੱਢੀਆਂ, ਮੈਂ ਵੀ ਮੂੰਹੋਂ ਕੱਢੀਆਂ। ਤੇ ਆਹ ਖੜਾ ਤੁਹਾਡੇ ਸਾਹਮਣੇ ਭਾਨਾ। ਭਾਨਿਆ ਬਾਲੇ ਕਹਿੰਦੇ ਨੇ ਵੀ ਭਾਨੇ ਤੇ ਤਸੱਦਦ ਨਹੀਂ ਹੋਇਆ, ਦੱਸੀ ਹਾਂ
ਗੁਰੂ ਗੁਰੂ ਮਹਾਰਾਜ ਤੋਂ ਉੱਪਰ ਕੋਈ ਚੀਜ਼ ਹੈਗੀ?
ਤੂੰ ਯਾਰ ਆਪਦੀ ਜ਼ਬਾਨ ਰਾਹੀਂ ਦੱਸ।
ਫਿਰ ਆਪਾਂ ਉਹਦੀ ਆਪਣੀ ਜ਼ਬਾਨ ਰਾਹੀਂ ਇਹ ਮੈਂ ਸਾਰੀ ਜਿਹੜੀ ਘਟਨਾ ਕੱਲ ਵੀ ਦੇਖੀ, ਦੱਸੀ ਹੈ ਮਾੜਾ ਯਾਰ, ਕੋਈ ਕਸਰ ਨਹੀਂ ਛੱਡੀ ਯਾਰ, ਇਸ ਤੋਂ ਵੱਡੀ ਹੋਰ ਕੋਈ ਗੱਲ ਨਹੀਂ।
ਹਾਂ, ਤੂੰ ਮਾੜਾ ਸੰਖੇਪ ਚ ਦੱਸ ਦੇ ਵੀ ਪੂਰਾ ਕੁੱਲ ਤਸੱਦਦ ਹੋਇਆ। ਹੋਰ ਅਸੀਂ ਕੀ ਕਹਿ ਦਈਏ? ਮੈਂ ਕਹੀ ਜਾਂਦਾ ਵੀ ਮੇਰੇ ਨਾਲ ਹੋਇਆ, ਵੀਡੀਓਆਂ ਪਈਆਂ ਨੇ, ਕਢਾ ਕੇ ਦੇ ਦਿਓ, ਮੇਰੇ ਘਰ ਦੀਆਂ ਪਈਆਂ ਨੇ, ਉਹ ਪਈਆਂ ਨੇ।
ਹਾਂ
ਆ ਬੰਦਾ ਤੁਸੀਂ ਯਾਰ ਸਮਝਦੇ ਇਹਨੇ ਇਹਨੇ ਕਿਸ ਤੋਂ ਕੁਛ ਲੈ ਕੇ ਖਾਣਾ?
ਯਾਰ, ਤੂੰ ਇਹ ਹਿਸਾਬ ਲਾ ਲਾ ਵੀ ਆਪਣੇ ਕੁੜੀਆਂ ਨੂੰ ਤੁਹਾਨੂੰ ਸੱਤ ਦਾ ਪਰਚਾ।
ਮੇਰੇ ਤੇ ਦੋ ਸੌ ਦੋ ਸੌ ਰੁਪਏ ਦੀ ਫਰੌਤੀ ਦਾ ਪਰਚਾ ਲਾਇਆ, ਫਿਰ ਸਾਡੀਆਂ ਭੈਣਾਂ ਦੇ ਪਰਚੇ ਪਾਏ, ਫਿਰ ਫਿਰ ਹੋਰ ਕੀ ਕਹੀਏ ਅਸੀਂ? ਰੰਗ ਜੇ ਵੀ ਕਹਾਂਗੇ, ਹੋਰ ਕੀ ਕਹੀਏ?
ਪਰਮਿੰਦਰ, ਤੇਰੀ ਬੇਬੇ ਦਾ ਜਿਹੜੀ ਸਾਡੇ ਵਿੱਚ ਮੈਂ ਗੱਲ ਨਾ, ਮੇਰੀ ਮਾਂ ਤਾਂ ਦੇਖੋ ਹੈ ਨਹੀਂ ਗੀ ਹੁਣ, ਪਰ ਪੰਜਾਬ ਦੀ ਮੇਰੇ ਸਾਰੀਆਂ ਮਾਵਾਂ ਨੇ, ਪਰਮਿੰਦਰ ਦੀ ਮਾਂ ਮੇਰੀ ਮਾਂ ਹੈ, ਕਿਉਂਕਿ ਹਨਾ ਜੋ ਮਾਂ ਨੇ ਜੋ ਮੈਨੂੰ ਉਹ ਮੇਰੀ ਮਾਂ ਦੀ ਘਾਟ ਮਹਿਸੂਸ ਕਰਾਈ ਪੰਜਾਬ ਦੀਆਂ ਸਾਰੀਆਂ ਮਾਵਾਂ ਨੇ, ਸਾਰੀਆਂ ਭੈਣਾਂ ਨੇ, ਮੈਂ ਉਹ ਦੇਣਾ ਨਹੀਂ ਦੇ ਸਕਦਾ ਯਾਰ।
ਨਹੀਂ ਨਹੀਂ, ਕੋਈ ਗੱਲ ਨਹੀਂ ਭਾਨੇ, ਤੇਰੇ ਖਾਤਰ ਜਾਨ ਵੀ ਕੁਰਬਾਨ ਹੈ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋ ਤਿੰਨ ਖੱਚਾਂ ਨੇ ਜੋ ਖਾਸੀਆਂ ਟਪੂਸੀਆਂ ਮਾਰ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਪਰ, ਤੇ ਉਹਨਾਂ ਦੇ ਵਿੱਚੋਂ ਇੱਕ ਖੱਚ ਆ ਰੋਮੀ ਨਾਂ ਦੀ ਖੱਚ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਪਹਿਲਾਂ ਆਪਾਂ ਕਿਸੇ ਨੂੰ ਬੋਲਦੇ ਨਹੀਂ ਤੇ ਦੂਜ ਆਪਾਂ ਛੱਡਦੇ ਨਹੀਂ। ਮੈਂ ਆ ਰੋਮੀ ਨਾਂ ਦੀ ਖੱਚ ਨੂੰ ਕਹਿਣਾ ਵੀ ਗੱਲ ਸੁਣ ਲਾ, ਮੇਰੀ ਟੋਪੇ ਆਏ ਆ, ਮੇਰੇ ਬਾਰੇ ਬਕਵਾਸ ਕਰਨ ਦੀ ਕੋਈ ਲੋੜ ਨਹੀਂ। ਚਾਰ ਤੇਰੇ ਸਿਰ ਤੇ ਵਾਲ ਆ, ਮੈਂ ਮਾਰ ਮਾਰ ਕੇ ਜੁੱਤੀਆਂ ਉਹ ਵੀ ਝਾੜ ਦੇਣੀਆਂ ਤੈਨੂੰ, ਮੈਂ ਦੱਸਤੀ ਗੱਲ। ਸਾਲੀ ਕਤੀਣ ਨਾ ਕੰਮ ਨਾ ਕਰ, ਲਾਈਵ ਹੋ ਕੇ ਤੜਕੇ ਹੀ ਬਹਿ ਜੂ।
ਸਾਲੀ ਸ਼ਕਰਕੰਦੀ ਜੀ। ਅਗਲੀ ਗੱਲ, ਭਾਨੇ ਦੇ ਬਾਰੇ ਬੜੀ ਇਹ ਬਕਵਾਸ ਕਰਦੇ ਸੀ ਜੀ, ਹੁਣ ਨਹੀਂ ਭਾਨਾ ਬਾਹਰ ਆਉਂਦਾ, ਜੇ ਭਾਨਾ ਬਾਹਰ ਆ ਗਿਆ ਅਸੀਂ ਲੱਤ ਥੱਲੋਂ ਦੀ ਲੰਘ ਜਾਂਗੇ। ਆ ਜਾ ਲੰਘ ਹੁਣ ਲੱਤ ਥੱਲੋਂ ਦੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਸੋਸ਼ਲ ਮੀਡੀਆ ਦੇ ਉੱਪਰ ਆਏ ਦਿਨ ਕੋਈ ਨਾ ਕੋਈ ਨਵੀਂ ਖੱਚ ਆ ਜਾਂਦੀ ਆ ਉਸ ਬੰਦੇ ਦਾ ਵਿਰੋਧ ਕਰਨ ਦੇ ਲਈ ਜਿਹੜਾ ਬੰਦਾ ਪੰਜਾਬ ਦੀ ਖਾਤਰ ਲੜਦਾ, ਪੰਜਾਬ ਦੀ ਖਾਤਰ ਬੋਲਦਾ। ਤੇ ਆ ਪਿਛਲੇ ਤਿੰਨ ਚਾਰ ਦਿਨਾਂ ਤੋਂ ਦੋ ਤਿੰਨ ਖੱਚਾਂ ਨੇ ਜੋ ਖਾਸੀਆਂ ਟਪੂਸੀਆਂ ਮਾਰ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਪਰ, ਕਦੇ ਕਿਹਦਾ ਵਿਰੋਧ ਕਰਤਾ, ਕਦੇ ਕਿਹਦਾ ਵਿਰੋਧ ਕਰਤਾ, ਬਸ ਲੱਤਾਂ ਹੀ ਖਿੱਚੀ ਜਾਂਦੇ ਆ ਇਹ। ਤੇ ਉਹਨਾਂ ਦੇ ਵਿੱਚੋਂ ਇੱਕ ਖੱਚ ਆ ਰੋਮੀ ਨਾਂ ਦੀ ਖੱਚ। ਇਹ ਬੰਦੇ ਨੇ ਦੋ ਚਾਰ ਵੀਡੀਓ ਮੇਰੇ ਤੇ ਪਾਈਆਂ। ਚਲੋ ਇਹਨੇ ਵਧੀਆ ਸ਼ਬਦਾਂ ਦੇ ਵਿੱਚ ਮੈਨੂੰ ਸਵਾਲ ਪੁੱਛੇ, ਆਪਾਂ ਨੂੰ ਕੋਈ ਚੱਕਰ ਨਹੀਂ ਸੀ। ਪਰ ਆ ਦੋ ਤਿੰਨ ਦਿਨ ਪਹਿਲਾਂ ਇਹ ਬੰਦੇ ਨੇ ਆਪਦੇ ਪੇਜ ਦੇ ਉੱਪਰ ਮੇਰੀ ਇੱਕ ਵੀਡੀਓ ਪਾਈ ਤੇ ਉਹਦੇ ਉੱਪਰ ਗਲਤ ਸ਼ਬਦ ਲਿਖੇ। ਤੇ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਪਹਿਲਾਂ ਆਪਾਂ ਕਿਸੇ ਨੂੰ ਬੋਲਦੇ ਨਹੀਂ ਤੇ ਦੂਜ ਆਪਾਂ ਛੱਡਦੇ ਨਹੀਂ। ਤੇ ਹੁਣ ਮੈਂ ਆ ਰੋਮੀ ਨਾਂ ਦੀ ਖੱਚ ਨੂੰ ਕਹਿਣਾ ਵੀ ਗੱਲ ਸੁਣ ਲੈ ਮੇਰੀ, ਟੋਪੇ ਆਏ ਆ, ਮੇਰੇ ਬਾਰੇ ਬਕਵਾਸ ਕਰਨ ਦੀ ਕੋਈ ਲੋੜ ਨਹੀਂ। ਜੇ ਤੇਰੇ ਚਿੱਤ 'ਚ ਕੋਈ ਸਵਾਲ ਆ ਤਾਂ ਸਿੱਧੇ ਮੂੰਹ ਨਾਲ ਮੇਥੋਂ ਪੁੱਛ, ਮੇਰੇ ਨਾਲ ਗੱਲ ਕਰ। ਆ ਮੇਰੀਆਂ ਕਲਿੱਪਾਂ ਆਈਆਂ ਚੱਕ ਕੇ ਉੱਤੇ ਜਿਹੜੀ ਤੂੰ ਭਾਸ਼ਾ ਵਰਤਦਾ ਨਾ, ਜਿਹੜੇ ਤੂੰ ਸ਼ਬਦ ਲਿਖਦਾ, ਇਹ ਲਿਖਣੇ ਬੰਦ ਕਰ ਦੇ। ਚਾਰ ਤੇਰੇ ਸਿਰ ਤੇ ਵਾਲ ਆ, ਮੈਂ ਮਾਰ ਮਾਰ ਕੇ ਜੁੱਤੀਆਂ ਉਹ ਵੀ ਝਾੜ ਦੇਣੀਆਂ ਤੈਨੂੰ, ਮੈਂ ਦੱਸਤੀ ਗੱਲ। ਤੇਰਾ ਇਹੋ ਜਿਹਾ ਜਲੂਸ ਕੱਢੂੰਗਾ ਨਾ, ਖੂੰਜੇ ਲੱਗ ਲੱਗ ਕੇ ਰੋਇਆ ਕਰੇਂਗਾ ਤੂੰ। ਸਾਲੀ ਕਤੀੜ ਨਾ ਕੰਮ ਨਾ ਕਰ, ਲਾਈਵ ਹੋ ਕੇ ਤੜਕੇ ਹੀ ਬਹਿ ਜੂ। ਸਾਲੀ ਸ਼ਕਰਕੰਦੀ ਜੀ, ਮੈਂ ਤੈਨੂੰ ਦੱਸਤੀ ਗੱਲ, ਤੇਰਾ ਮੈਂ ਇਹੋ ਜਿਹਾ ਜਲੂਸ ਕੱਢੂ ਨਾ, ਨਾਲੇ ਤੈਨੂੰ ਪਤਾ ਪਹਿਲਾਂ ਤਿੰਨ ਚਾਰ ਖੱਚਾਂ ਦੀ ਮੈਂ ਕਿਵੇਂ ਟਾਪ ਲਵਾਈ ਆ, ਹੁਣ ਠੰਡੀਆਂ ਆਈਆਂ ਹੋਈਆਂ ਬੈਠੀਆਂ ਉਹ, ਕਿਤੇ ਮੈਨੂੰ ਤੇਰਾ ਨਾ ਜਲੂਸ ਕੱਢਣਾ ਪੈ ਜੇ। ਜੇ ਤੇਰੇ ਚਿੱਤ 'ਚ ਕੋਈ ਸਵਾਲ ਆ ਮੈਨੂੰ ਸਿੱਧੇ ਮੂੰਹ ਨਾਲ ਪੁੱਛ ਜਾਂ ਮੈਨੂੰ ਫੋਨ ਕਰ ਲੈ। ਆ ਤਿੰਨ ਚਾਰ ਦਿਨ ਪਹਿਲਾਂ ਇੱਕ ਬੰਦੇ ਤੇ ਤੂੰ ਬੜਾ ਬੁੜਕਦਾ ਸੀ ਵੀ ਮੈਨੂੰ ਫੋਨ ਕਰ ਲੈ, ਐਂ ਕਰ ਲੈ, ਮੇਰਾ ਤਾਂ ਨੰਬਰ ਦਿੱਤਾ ਹੋਇਆ, ਲੈ ਮੈਨੂੰ ਫੋਨ ਕਰ, ਪਿੰਡ ਮੇਰਾ ਬੋਪਾ ਖੁਰਦਾ ਲਿਆ ਬੈਠਾ ਇੱਥੇ ਇਟਲੀ 'ਚ ਬਕਵਾਸ ਕਰੀ ਜਾਂਦਾ। ਜੇ ਇੱਥੇ ਹੁੰਦਾ ਨਾ ਤੂੰ ਪੰਜਾਬ 'ਚ, ਸਾਲਾ ਮਾਰ ਮਾਰ ਚਪੇੜਾਂ ਤੇਰੀਆਂ ਮੈਂ ਜਾਲਾਂ ਕੱਢ ਦਿੰਦਾ। ਸਾਲੀ ਕਤੀੜ ਵੀ ਜਿਹੜਾ ਬੰਦਾ ਪੰਜਾਬ ਦੀ ਖਾਤਰ ਬੋਲਦਾ ਉਹਦੀ ਸਪੋਰਟ ਤਾਂ ਕੀ ਕਰਨੀ ਆ, ਲੱਤਾਂ ਹੀ ਖਿੱਚਣ ਲੱਗ ਜਾਣਗੇ ਜਿਵੇਂ ਆਪ ਦੁੱਧ ਧੋਤੇ ਹੁੰਦੇ ਆ। ਆਪਦੀ ਪੀੜ੍ਹੀ ਥੱਲੇ ਸੋਟਾ ਮਾਰ ਲਾ, ਆਪਦੀ ਪੀੜ੍ਹੀ ਥੱਲੇ ਸੋਟਾ ਮਾਰ ਲਾ ਵੀ ਤੂੰ ਕੈਸਾ ਔਕਾਤ ਦਾ ਮਾਲਕ ਆ, ਦੂਜਿਆਂ ਨੂੰ ਸਲਾਹਾਂ ਦੇਣ ਲੱਗਿਆ ਤੂੰ। ਤੂੰ ਸਾਡੇ 'ਚ ਕਮੀਆਂ ਕੱਢਦਾ ਸੀ ਤਾਂ ਆਪ ਕਹਿੰਦੇ ਆ ਵੀ ਸੌ ਗਲਤੀਆਂ ਸਾਡੇ 'ਚ, ਤੂੰ ਦੱਸ।
ਤੇ ਅਗਲੀ ਗੱਲ, ਭਾਨੇ ਦੇ ਬਾਰੇ ਬੜੀ ਇਹ ਬਕਵਾਸ ਕਰਦੇ ਸੀ ਜੀ, ਹੁਣ ਨਹੀਂ ਭਾਨਾ ਬਾਹਰ ਆਉਂਦਾ, ਜੇ ਭਾਨਾ ਬਾਹਰ ਆ ਗਿਆ ਅਸੀਂ ਲੱਤ ਥੱਲੋਂ ਦੀ ਲੰਘ ਜਾਂਗੇ। ਆ ਜਾ ਲੰਘ ਹੁਣ ਲੱਤ ਥੱਲੋਂ ਦੀ। ਆ ਦੋ ਆ ਦੋ ਚਾਰ ਖੱਚਾਂ ਕਹਿੰਦੀਆਂ ਸੀ ਵੀ ਲੱਤ ਥੱਲੋਂ ਦੀ ਲੰਘ ਜਾਂਗੇ ਜੇ ਭਾਨਾ ਬਾਹਰ ਆ ਗਿਆ, ਆਜੋ। ਬਾ ਬਕਵਾਸ ਕਰਨੀ ਆਉਂਦੀ ਆ, ਪੱਲੇ ਤੁਹਾਡੇ ਕੱਖ ਨਹੀਂ, ਗਲੀ ਦੀ ਕੁੱਤੀ ਤੁਹਾਡੇ ਨਾਲ ਤੁਰਦੀ ਨਹੀਂ। ਬਸ ਇੱਕ ਪਤਾ ਨਹੀਂ ਕਿਹਨੇ ਸਿਖਾਤਾ ਇਹਨਾਂ ਨੂੰ ਲਾਈਵ ਆਉਣਾ। ਆ ਜਾਣਗੇ ਲਾਈਵ ਤੜਕੇ ਉੱਠ ਕੇ, ਆ ਜੀ ਆਏ ਆ ਜੀ ਫਲਾਨਾ ਜੀ ਧਿਉਂਕਾ। ਇੱਥੇ ਪੰਜਾਬ ਆਓ, ਆ ਕੇ ਮੇਰੇ ਨਾਲ ਕਰ ਗੱਲ ਇੱਥੇ ਆ ਕੇ, ਜਦੋਂ ਮਰਜ਼ੀ ਆ ਜੀ, ਠੀਕ ਆ ਨਾ? ਗੱਲ ਓਨੀ ਕੀ ਕਰਿਆ ਕਰੋ ਜਿੰਨੀ ਕ ਕਰ ਸਕਦੇ ਹੋ ਜਾਂ ਤੁਹਾਡੀਆਂ ਲੱਤਾਂ ਭਾਰ ਝੱਲਦੀਆਂ ਨੇ। ਐਵੇਂ ਬਿਨਾਂ ਮਤਲਬ ਤੋਂ ਐਵੇਂ ਕਿਸੇ ਦੇ ਪੰਪਾਂ 'ਚ ਨਹੀਂ ਆਈਦਾ ਹੁੰਦਾ, ਐਵੇਂ ਪੁੜੇ ਕਟਾ ਲਓਗੇ ਕਿਸੇ ਦੇ ਪੰਪਾਂ 'ਚ ਆ ਕੇ ਤੁਸੀਂ। ਮੈਂ ਤੁਹਾਨੂੰ ਸਲਾਹ ਦਿੰਦਾ, ਪੱਲੇ ਬੰਨ ਲਓ ਮੇਰੀ ਇਹ, ਕਿਸੇ ਦੇ ਪੰਪਾਂ 'ਚ ਨਾ ਆਓ, ਅਗਲੇ ਨੇ ਤਾਂ ਉਂਗਲ ਲਾ ਕੇ ਪਾਸੇ ਹੋ ਜਾਣਾ, ਪੁੜੇ ਤੁਹਾਡੇ ਕੁੱਟੇ ਜਾਣੇ ਆ। ਤੁਹਾਨੂੰ ਮੈਂ ਦੱਸਤੀ ਗੱਲ। ਬਾਕੀ ਤੁਸੀਂ ਗੱਲ ਕਰਦੇ ਹੋ deep sidhu ਬਾਈ ਦੀ, ਆਪਾਂ ਕੱਲ ਵੀ deep sidhu ਬਾਈ ਦੇ ਨਾਲ ਸੀ ਤੇ ਅੱਜ ਵੀ deep sidhu ਬਾਈ ਦੇ ਨਾਲ ਆ। ਤੇ ਹਿੱਕ ਠੋਕ ਕੇ ਮੈਂ ਇਹ ਗੱਲ ਕਹਿਣਾ ਕਿ ਮੈਂ deep sidhu ਬਾਈ ਦਾ ਲਾਇਆ ਹੋਇਆ ਦੀਵਾ, ਠੀਕ ਆ ਨਾ? ਤੇ ਪੰਦਰਾਂ ਤਰੀਕ ਨੂੰ ਬਰਸੀ ਆ, ਅਸੀਂ ਉੱਥੇ ਵੀ ਪਹੁੰਚਾਂਗੇ। ਅੱਜ ਵੀ ਮੈਂ ਚੌਂਕੀ ਮਾਣੀ ਚੱਲਿਆ, ਜਿਹੜਾ ਉੱਥੇ ਪਾਠ ਖਲਾਇਆ ਹੋਇਆ ਅਖੰਡ ਪਾਠ ਸਾਹਿਬ, ਉੱਥੇ ਹੀ ਅਸੀਂ ਹੁਣ ਚੱਲੇ ਆ, ਠੀਕ ਹੈ? ਤੇ ਮੈਂ ਨੌਜਵਾਨਾਂ ਦੇ ਅੱਗੇ ਵੀ ਇਹ ਬੇਨਤੀ ਕਰਦਾ ਵੀ ਇਹ ਗਿੱਦੜਾਂ ਦੇ ਗੂਹਾਂ ਨੂੰ ਪਹਾੜਾਂ ਤੇ ਨਾ ਚਾੜੋ ਤੁਸੀਂ। ਤੇ ਚੈਨਲ ਵਾਲਿਆਂ ਦੇ ਅੱਗੇ ਵੀ ਬੇਨਤੀ ਕਰਦਾ ਵੀ ਨਾ ਚਲਾਓ ਯਾਰ ਇਹਨਾਂ ਦੀਆਂ ਵੀਡੀਓ ਖੱਚਾਂ ਦੀਆਂ, ਕਾਹਨੂੰ ਤੁਸੀਂ ਇਹਨਾਂ ਨੂੰ ਫੇਮ ਦਈ ਜਾਂਦੇ ਹੋ, ਹੈਂ? ਤੇ ਅਗਲੀ ਗੱਲ, ਲੋਕਾਂ ਨੇ ਕਹਿਣਾ ਵੀ ਤੂੰ ਕਿਉਂ ਬੋਲਦਾ ਇਹਨਾਂ ਦੇ, ਠੀਕ ਹੈ ਨਾ? ਬਾਈ ਗੱਲ ਪਤਾ ਕੀ ਆ, ਇਹਨਾਂ ਨੇ ਹੁਣ ਮੇਰੇ ਤੇ ਵੀਡੀਓ ਪਾਈ ਜਾਂ ਮੇਰੀਆਂ ਕਲਿੱਪਾਂ ਕੱਟ-ਕੱਟ ਕੇ ਆਪਦੇ ਪੇਜਾਂ ਤੇ ਪਾਉਂਦੇ ਆ, ਬਾਅਦ ਚੋਂ ਪਤਾ ਕੀ ਕਹਿੰਦੇ ਆ ਵੀ ਅਸੀਂ ਦਬਾ ਲਿਆ ਇਹਨਾਂ ਨੂੰ ਜੇ ਅਸੀਂ ਨਹੀਂ ਬੋਲਦੇ। ਇਸ ਕਰਕੇ ਫੇਰ ਮਾੜਾ ਮੋਟਾ ਦੱਖੂ ਦਾਣਾ ਇਹਨਾਂ ਨੂੰ ਦੇਣਾ ਪੈਂਦਾ, ਫੇਰ ਹੀ ਇਹ ਠੰਡੇ ਹੋ ਕੇ ਬਹਿੰਦੇ ਆ, ਠੀਕ ਹੈ ਨਾ? ਇਸ ਕਰਕੇ ਮੈਨੂੰ ਬੋਲਣਾ ਪੈਂਦਾ ਮਾੜਾ ਹੀ ਆ, ਟਿਕਾਉਣੇ ਪੈਂਦੇ ਆ ਇਹ, ਫੇਰ ਹੀ ਟਿਕਦੇ ਆ ਇਹ, ਕਿਉਂਕਿ ਇਹਨਾਂ ਨੂੰ ਆਦਤ ਪੈ ਗਈ ਗਾਲਾਂ ਸੁਣਨ ਦੀ। ਜਿੰਨਾ ਚਿਰ ਮੈਂ ਇਹਨਾਂ ਨੂੰ ਚਾਰ ਪੰਜ ਗਾਲਾਂ ਨਾ ਕੱਢਾਂ, ਇਹਨਾਂ ਦਾ ਦਿਲ ਨਹੀਂ ਚੜ੍ਹਦਾ। ਸੋ ਇਸ ਕਰਕੇ ਨਾ ਮੈਨੂੰ ਖਿਆਲ ਰੱਖਣਾ ਪੈਂਦਾ ਇਹਨਾਂ ਦਾ, ਇਸ ਕਰਕੇ ਮੈਂ ਫਿਰ ਦੱਖੂ ਦਾਣਾ ਦੇ ਦਿੰਦਾ ਹੁੰਦਾ ਇਹਨਾਂ ਨੂੰ, ਠੀਕ ਹੈ ਨਾ? ਹੁਣ ਠੰਡੇ ਜਿਹੇ ਹੋ ਜਾਣਗੇ ਇਹ। ਆ ਮੇਰੀ ਵੀਡੀਓ ਪਹੁੰਚਦੀ ਕਰ ਦਿਓ ਹੁਣ ਇਹਨਾਂ ਤੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ ਕਿ ਜੋ ਵੀ bhana sidhu ਉੱਪਰ ਤਸ਼ੱਦਦ ਹੋਇਆ ਹੈ, ਜਿਨ੍ਹਾਂ ਲੋਕਾਂ ਨੇ ਇਹ ਗੱਲ ਦਾ ਵਿਰੋਧ ਕੀਤਾ ਸੀ ਕਿ bhana sidhu ਉੱਪਰ ਜੇਲ੍ਹ ਦੇ ਵਿੱਚ ਕੋਈ ਵੀ ਤਸ਼ੱਦਦ ਨਹੀਂ ਹੋਇਆ, ਤੇ ਜੋ ਵੀ ਦੋਸਤੋ ਤੁਸੀਂ ਵੀਡੀਓ ਦੇਖੀ ਹੈ, raftar rai ਨੇ ਜੋ ਵੀ bhana sidhu ਦਾ ਵਿਰੋਧ ਕਰਦੇ ਨੇ ਲੋਕ, ਉਹਨਾਂ ਨੂੰ ਜੋ ਜਵਾਬ ਦਿੱਤਾ ਹੈ। ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਜੇ ਤੁਸੀਂ ਸਾਡੇ YouTube channel Max T V ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਦਿੱਤੇ ਗਏ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।